ਭਗਵੰਤ ਮਾਨ ਸਾਹਿਬ ਨੇ ਪੰਜਾਬ ਪੁਲਿਸ ਨੂੰ ਇੱਕ ਵੱਡੀ ਸੌਗਾਤ ਦਿੱਤੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਪੰਜਾਬ ਪੁਲਿਸ ਨੂੰ ਆਧੁਨਿਕ ਬਣਾਉਣ ਤੇ ਮੱਦੇਨਜ਼ਰ ਚਾਰ ਸੌ ਦਸ ਨਵੀਆਂ ਤੇ ਹਾਈਟੈਕ ਗੱਡੀਆਂ ਨੂੰ ਹਰੀ ਝੰਡੀ ਦਿਖਾ ਕੇ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਿਲ ਕੀਤਾ। ਮਹਿਲਾਵਾਂ ਦੀ ਸੁਰੱਖਿਆ ਲਈ ਵੱਖਰੀਆਂ ਗੱਡੀਆਂ ਰੱਖੀਆਂ ਗਈਆਂ ਹਨ। ਆਧੁਨਿਕ ਸਹੂਲਤਾਂ ਨਾਲ ਲੈਸ ਗੱਡੀਆਂ ਲੋਕਾਂ ਦੀ ਹਿਫਾਜ਼ਤ ਲਈ ਹਰ ਪਲ ਮੁਸਤੈਦ ਰਹਿਣਗੀਆਂ। ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ ਹੈ, ਜਿਸ ਲਈ ਅਸੀਂ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਪੰਜਾਬ ਪੁਲਿਸ ਨੂੰ ਆਧੁਨਿਕ ਬਣਾਉਣ ਦੇ ਲਈ ਚਾਰ ਸੌ ਦਸ ਹਾਈਟੈਕ ਗੱਡੀਆਂ ਦਿੱਤੀਆਂ ਹੈਗੀਆਂ ਜੀ। ਵੱਡੀ ਖਬਰ, ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ ਜੀ। ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਵੀ ਦਿਓ। ਤੁਹਾਨੂੰ ਜੋ ਹੈ ਇਦਾਂ ਦੀ ਖਬਰਾਂ ਦਿੰਦੇ ਰਵਾਂਗੇ। ਭਗਵੰਤ ਮਾਨ ਸਾਹਿਬ ਨੇ ਪੰਜਾਬ ਪੁਲਿਸ ਨੂੰ ਵੱਡੀ ਸੌਗਾਤ ਦਿੱਤੀ, ਮਹਿਲਾਵਾਂ ਵਾਸਤੇ ਵੀ ਵਧੀਆ ਕੰਮ ਕੀਤਾ ਪੰਜਾਬ ਪੁਲਿਸ ਦੀਆਂ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪੰਜਾਬ ਪੁਲਿਸ ਨੂੰ ਆਧੁਨਿਕ ਬਣਾਉਣ ਤੇ ਮੱਦੇਨਜ਼ਰ ਚਾਰ ਸੌ ਦਸ ਨਵੀਆਂ ਤੇ ਹਾਈਟੈਕ ਗੱਡੀਆਂ ਨੂੰ ਹਰੀ ਝੰਡੀ ਦੇ ਕੇ ਪੰਜਾਬ ਪੁਲਿਸ ਦੇ ਬੇੜੇ ਵਿੱਚ ਸ਼ਾਮਿਲ ਕੀਤਾ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ ਜੀ, ਚਾਰ ਸੌ ਦਸ ਆਟੋਮੈਟਿਕ ਟਾਈਪ ਮਸ਼ੀਨਾਂ ਵਾਲੀ ਗੱਡੀਆਂ ਦਿੱਤੀਆਂ ਹੈਗੀਆਂ ਜੀ ਪੰਜਾਬ ਪੁਲਿਸ ਨੂੰ। ਭਗਵੰਤ ਮਾਨ ਸਾਹਿਬ ਨੇ ਚਾਰ ਸੌ ਦਸ ਹਾਈਟੈਕ ਗੱਡੀਆਂ ਦਿੱਤੀਆਂ ਹੈਗੀਆਂ ਜੀ, ਜੋ ਪੰਜਾਬ ਪੁਲਿਸ ਦੇ ਬੇੜੇ ਵਿੱਚ ਹੋਣਗੀਆਂ, ਜਿਸ ਦੇ ਨਾਲ ਪੰਜਾਬ ਪੁਲਿਸ ਨੂੰ ਰ- ਇੱਧਰ ਉੱਧਰ ਜਾਣ ਦੇ ਲਈ ਈਜ਼ੀ ਹੋਏਗਾ। ਜੇ ਕੋਈ ਘਟਨਾ ਹੋਏਗੀ ਤਾਂ ਪੰਜਾਬ ਪੁਲਿਸ ਸਪੀਡੋ ਸਪੀਡੀ ਹੋ ਕੇ ਜੋ ਹੈ ਲੈਸ ਹੋ ਕੇ ਜਾਵੇਗੀ, ਦੁਰਘਟਨਾ ਤੇ ਲੋਕਾਂ ਦੀ ਮਦਦ ਕਰੇਗੀ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਪੰਜਾਬ ਪੁਲਿਸ ਨੂੰ ਵੱਡੀ ਸੌਗਾਤ ਦੇ ਕੇ ਚਾਰ ਸੌ ਦਸ ਨਵੀਆਂ ਹਾਈਟੈਕ ਗੱਡੀਆਂ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਿਲ ਕੀਤੀਆਂ। ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਪੰਜਾਬ ਪੁਲਿਸ ਨੂੰ ਆਧੁਨਿਕ ਬਣਾਉਣ ਦੇ ਮੱਦੇਨਜ਼ਰ ਚਾਰ ਸੌ ਦਸ ਨਵੀਆਂ ਤੇ ਹਾਈਟੈਕ ਗੱਡੀਆਂ ਨੂੰ ਹਰੀ ਝੰਡੀ ਵਿਖਾ ਕੇ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਿਲ ਕੀਤਾ। ਮਹਿਲਾਵਾਂ ਦੀ ਸੁਰੱਖਿਆ ਲਈ ਵੱਖਰੀਆਂ ਗੱਡੀਆਂ ਰੱਖੀਆਂ ਹਨ। ਆਧੁਨਿਕ ਸਹੂਲਤਾਂ ਲੈਸ ਗੱਡੀਆਂ ਲੋਕਾਂ ਦੀ ਹਿਫਾਜ਼ਤ ਲਈ ਹਰ ਪਲ ਅ, ਜੋ ਹੈ ਮੁਸਤੈਦ ਰਹਿਣਗੀਆਂ। ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ ਹੈ, ਜਿਸ ਲਈ ਅਸੀਂ ਵਚਨਬੱਧ ਹਾਂ। ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਲੋਕਾਂ ਦੀ ਜੋ ਹੈ ਸੇਫਟੀ ਦੇ ਲਈ ਪੰਜਾਬ ਪੁਲਿਸ ਦੇ ਬੇੜੇ ਦੇ ਵਿੱਚ ਚਾਰ ਸੌ ਦਸ ਹਾਈਟੈਕ ਗੱਡੀਆਂ ਦਿੱਤੀਆਂ ਹੈਗੀਆਂ ਜੀ, ਤੇ ਉਹ ਉਹ ਵਧੀਆ ਹੋਇਆ ਹੈ। ਤੁਸੀਂ ਕੀ ਕਹੋਗੇ ਇਸ ਬਾਰੇ, ਜਰੂਰ ਦੱਸੋ। ਤੁਹਾਨੂੰ ਕੀ ਲੱਗਦਾ ਹੈ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿੱਦਾਂ ਕੰਮ ਕਰਦੀ ਪਈ ਹੈਗੀ ਹੈ? ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਵਧੀਆ ਕੰਮ ਕਰਦੇ ਰਹੋ। ਹੁਣ ਤੁਸੀਂ ਜੋ ਹੈ ਪੁਲਿਸ ਜਿਹੜੀ ਕਿ ਰਿਸਪੈਕਟੇਬਲ ਹੁੰਦੀ ਹੈ, ਜਿਹੜੀ ਕਿ ਚੌਵੀ ਘੰਟੇ ਕੰਮ ਕਰਦੀ ਹੈਗੀ ਹੈ ਜੀ, ਤਿਉਹਾਰਾਂ ਤੇ ਵੀ ਕੰਮ ਕਰਦੀ ਹੈ, ਤੁਸੀਂ ਉਹਨਾਂ ਨੂੰ ਵੱਡੀ ਸੌਗਾਤ ਦਿੱਤੀ ਹੈਗੀ ਹੈ। ਕਈ ਵਾਰ ਕੀ ਹੁੰਦਾ ਹੈ, ਗੱਡੀ ਹੁੰਦੀ ਨਹੀਂ ਆਧੁਨਿਕ, ਕਈ ਵਾਰ ਪੈਟਰੋਲ ਨਹੀਂ ਹੁੰਦਾ, ਗੱਡੀ ਨਹੀਂ ਸਟਾਰਟ ਹੁੰਦੀ, ਪਰ ਹੁਣ ਜੋ ਹਾਈਟੈਕ ਗੱਡੀਆਂ ਦਿੱਤੀਆਂ ਪੰਜਾਬ ਪੁਲਿਸ ਨੂੰ ਤੇ ਉਹਨਾਂ ਨੂੰ ਈਜ਼ੀ ਹੋਏਗਾ ਜੋ ਹੈ ਉਹ ਜੇ ਘਟਨਾ ਹੋਏਗੀ ਜਾਂ ਦੁਰਘਟਨਾ ਹੋਏਗੀ ਜਿੱਥੇ ਉਸ ਪਲੇਸ ਤੇ ਜਾਣ ਵਾਸਤੇ ਵਧੀਆ ਗੱਡੀਆਂ ਤੁਸੀਂ ਦਿੱਤੀਆਂ ਹੈਗੀਆਂ। ਇਦਾਂ ਹੀ ਤੁਸੀਂ ਪੰਜਾਬ ਪੁਲਿਸ ਤੇ ਬਾਕੀ ਜਨਤਾ ਦੀ ਸੇਵਾ ਕਰਦੇ ਰਹੋ। ਭਗਵੰਤ ਮਾਨ ਸਾਹਿਬ, ਉਮੀਦ ਕਰਦੇ ਹਾਂ ਤੁਸੀਂ ਜੋ ਹੈ ਹਰ ਵਿਭਾਗ ਨੂੰ ਹਾਈਟੈਕ ਕਰੋਗੇ ਤਾਂ ਕਿ ਜੋ ਆਮ ਜਨਤਾ ਹੈ ਉਸ ਨੂੰ ਪਰੇਸ਼ਾਨੀ ਨਹੀਂ ਹੋਏਗੀ। ਬਾਕੀ ਤੁਸੀਂ ਕੀ ਕਹਿੰਦੇ ਹੋ, ਜਰੂਰ ਆਪਣੀ ਕਮੈਂਟ ਦੱਸੋ, ਨੋਟੀਫਿਕੇਸ਼ਨ ਬੈਲ ਜਰੂਰ ਦਬਾ ਦਿਓ ਤਾਂ ਕਿ ਇਦਾਂ ਦੀ ਖਬਰਾਂ ਤੁਹਾਨੂੰ ਮਿਲਦੀ ਰਹਿਣ। Thank you.